ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦਾ ਕੇਂਦਰ 'ਚ ਮੰਤਰੀ ਬਣੇ ਰਹਿਣਾ ਤੇ ਉਸ ਲਈ ਜ਼ਰੂਰੀ ਹੈ ਕਿ ਉਹ ਰਾਜ ਸਭਾ ਜਾਂ ਲੋਕ ਸਭਾ ਦੇ ਮੈਂਬਰ ਹੋਣ। ਲੋਕ ਸਭਾ ਦੇ ਮੈਂਬਰ ਬਣਨਾ ਤਾਂ ਉਹਨਾਂ ਦਾ ਬਹੁਤ ਮੁਸ਼ਕਲ ਹੈ ਹਾਲ ਦੀ ਘੜੀ, ਪਰ ਰਵਨੀਤ ਬਿੱਟੂ ਰਾਜ ਸਭਾ 'ਚ ਜਾ ਸਕਦੇ ਆ। ਰਵਨੀਤ ਬਿੱਟੂ ਕਿੱਥੋਂ ਰਾਜ ਸਭਾ 'ਚ ਜਾ ਸਕਦੇ ਆ, ਕਿਵੇਂ ਜਾ ਸਕਦੇ ਆ ਦੇ ਬਾਰੇ ਜਿਹੜਾ ਮਾਮਲਾ ਭਖ ਚੁੱਕਿਆ। ਭਾਰਤੀ ਜਨਤਾ ਪਾਰਟੀ ਨੇ ਆਖਿਰਕਾਰ ਫੈਸਲਾ ਕਰ ਹੀ ਲਿਆ ਕਿ ਰਵਨੀਤ ਬਿੱਟੂ ਨੂੰ ਕਿਹੜੇ ਸੂਬੇ 'ਚੋਂ ਜਿਹੜਾ ਰਾਜ ਸਭਾ 'ਚ ਭੇਜਿਆ ਜਾਣਾ। ਚਰਚਾ ਸੀ ਕਿ ਰਵਨੀਤ ਬਿੱਟੂ ਨੂੰ ਹਰਿਆਣੇ ਤੋਂ ਰਾਜ ਸਭਾ 'ਚ ਭੇਜਿਆ ਜਾਣਾ ਸੀ, ਪਰ ਐਨ ਮੌਕੇ ਦੇ ਉੱਤੇ ਰਵਨੀਤ ਬਿੱਟੂ ਨੇ ਜਿਹੜਾ ਹਰਿਆਣੇ ਤੋਂ ਕਲਟੀ ਮਾਰ ਲਈ ਹੈ ਅਤੇ ਹਰਿਆਣੇ ਤੋਂ ਰਾਜ ਸਭਾ 'ਚ ਜਾਣ ਤੋਂ ਹੱਥ ਖੜੇ ਕਰਤੇ ਨੇ। ਹੁਣ ਭਾਰਤੀ ਜਨਤਾ ਪਾਰਟੀ ਨੇ ਕਿਹੜਾ ਬਦਲਵਾਂ ਰਾਹ ਲੱਭਿਆ ਆ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਲੋਕ ਸਭਾ ਚੋਣਾਂ ਤੋਂ ਪਹਿਲਾਂ ਰਵਨੀਤ ਬਿੱਟੂ ਨੇ ਐਨ ਟਾਈਮ ਦੇ ਉੱਤੇ ਆ ਕੇ ਛੜੱਪਾ ਮਾਰਿਆ ਤੇ ਭਾਜਪਾ 'ਚ ਆ ਗਏ ਕਾਂਗਰਸ 'ਚੋਂ। ਭਾਜਪਾ ਨੇ ਉਹਨਾਂ ਦਾ ਬਹੁਤ ਮਾਣ ਸਤਿਕਾਰ ਕੀਤਾ, ਟਿਕਟ ਦਿੱਤੀ, ਟਿਕਟ ਤੇ ਹਾਰ ਗਏ ਉਹ ਲੁਧਿਆਣਾ ਲੋਕ ਸਭਾ, ਜਿਹੜੀ ਉਹਨਾਂ ਨੂੰ ਬਹੁਤ ਆਸ ਸੀ ਕਿ ਅਸੀਂ ਜਿੱਤ ਜਾਂਗੇ। ਚਲੋ ਜੀ ਸਦਕੇ ਉਹ ਹਾਰ ਗਏ, ਨਹੀਂ ਹਾਰ ਗਏ, ਜਿੱਤ ਜਾਂਦੇ ਤਾਂ ਵੀ ਕੋਈ ਐਡਾ ਉਹ ਨਹੀਂ ਸੀ, ਪਰ ਉਹ ਹਾਰ ਗਏ, ਇੱਕ ਵੱਡੀ ਗੱਲ ਬਣੀ। ਦੂਜੇ ਪਾਸੇ ਹੁਣ ਚਰਚਾ ਇਹ ਹੈ ਕਿ ਉਹ ਰਾਜ ਸਭਾ 'ਚ ਜਾਣਗੇ ਕਿਉਂਕਿ ਉਹ ਕੇਂਦਰੀ ਰਾਜ ਮੰਤਰੀ ਨੇ। ਜੇਕਰ ਉਹਨਾਂ ਨੇ ਕੇਂਦਰ 'ਚ ਮੰਤਰੀ ਰਹਿਣਾ ਤਾਂ ਉਹਨਾਂ ਨੂੰ ਰਾਜ ਸਭਾ 'ਚ ਜਾਣਾ ਬਹੁਤ ਜ਼ਰੂਰੀ ਹੈ। ਚਰਚਾ ਸੀ ਕਿ ਉਹਨਾਂ ਨੂੰ ਹਰਿਆਣੇ ਤੋਂ ਭੇਜਿਆ ਜਾ ਰਿਹਾ ਹੈ, ਪਰ ਬਾਅਦ 'ਚ ਇਹ ਚਰਚਾ ਹੁਣ ਬੰਦ ਹੋ ਗਈ। ਇਹ ਚਰਚਾ ਬੰਦ ਵੀ ਕਿਵੇਂ ਹੋਈ? ਇਹ ਖੁਦ ਰਵਨੀਤ ਬਿੱਟੂ ਨੇ ਬੰਦ ਕੀਤੀ। ਉਹ ਹਰਿਆਣੇ 'ਚੋਂ ਨਹੀਂ ਜਾਣਾ ਚਾਹੁੰਦੇ ਰਾਜ ਸਭਾ। ਇਹ ਵੀ ਤੁਹਾਨੂੰ ਅੱਗੇ ਜਾ ਕੇ ਦੱਸਦੇ ਆ। ਉਸ ਤੋਂ ਪਹਿਲਾਂ ਦੋ ਸੂਬੇ ਨੇ ਜਿੱਥੋਂ ਚਰਚਾ ਕੀਤੀ ਜਾ ਰਹੀ ਹੈ। ਪਹਿਲਾ ਹੈਗਾ ਆ ਰਾਜਸਥਾਨ ਤੇ ਦੂਜਾ ਹੈਗਾ ਮੱਧ ਪ੍ਰਦੇਸ਼। ਰਾਜਸਥਾਨ ਇਸ ਕਰਕੇ ਜਿਹੜਾ ਆ ਉਹ ਨਹੀਂ ਜਾ ਸਕਦੇ ਕਿਉਂਕਿ ਉੱਥੇ ਭਾਜਪਾ 'ਚ ਅੰਦਰ ਖਾਤੇ ਸਾਰਾ ਕੁਝ ਠੀਕ ਨਹੀਂ। ਮੱਧ ਪ੍ਰਦੇਸ਼ 'ਚੋਂ ਜਾ ਸਕਦੇ ਆ, ਇਹ ਲਗਭਗ ਤੈਅ ਮੰਨਿਆ ਜਾ ਰਿਹਾ। ਮੱਧ ਪ੍ਰਦੇਸ਼ ਤੋਂ ਉਹ ਰਾਜ ਸਭਾ 'ਚ ਜਾਣਗੇ ਕਿਉਂਕਿ ਉੱਥੇ ਜੋਤਿਰਾਦਿੱਤਿਆ ਸਿੰਧੀਆ ਵਾਲੀ ਸੀਟ ਆ ਜਿਹੜੀ ਰਾਜ ਸਭਾ ਵਾਲੀ, ਉਹ ਖਾਲੀ ਹੋਈ ਆ, ਉੱਤੇ ਉਪ ਚੋਣ ਐਲਾਨੀ ਹੋਈ ਹੈ ਚੋਣ ਕਮਿਸ਼ਨ ਨੇ। ਉੱਥੋਂ ਜਾਣਗੇ ਕਿਉਂਕਿ ਜੋਤਿਰਾਦਿੱਤਿਆ ਸਿੰਧੀਆ ਲੋਕ ਸਭਾ ਦੇ ਲਈ ਚੁਣੇ ਗਏ ਨੇ। ਇਸੇ ਤਰ੍ਹਾਂ ਨਾਲ ਹੀ ਰਾਜਸਥਾਨ 'ਚ ਵੀ ਸੀਟ ਖਾਲੀ ਹੋਈ ਹੈ ਕੇਸੀ ਵੇਣੂਗੋਪਾਲ ਦੇ ਕੇਰਲਾ ਤੋਂ ਲੋਕ ਸਭਾ ਲਈ ਚੁਣੇ ਜਾਣ ਤੇ। ਤਾਂ ਕੁੱਲ ਮਿਲਾ ਕੇ ਦੋਵੇਂ ਥਾਵਾਂ ਸਥਿਤੀਆਂ ਸੀ, ਪਰ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਮੱਧ ਪ੍ਰਦੇਸ਼ ਤੋਂ ਭੇਜਣ ਦੀ ਇੱਛੁਕ ਹੈ। ਭਾਜਪਾ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੂੰ ਰਾਜਸਥਾਨ ਜਾਂ ਫਿਰ ਮੱਧ ਪ੍ਰਦੇਸ਼ ਤੋਂ ਰਾਜ ਸਭਾ 'ਚ ਭੇਜ ਸਕਦੀ ਹੈ। ਰਾਜ ਸਭਾ ਲਈ ਨਾਮਜ਼ਦਗੀਆਂ 21 ਅਗਸਤ ਤੋਂ ਹੋਣੀਆਂ ਨੇ ਅਤੇ ਭਾਜਪਾ ਹਾਈਕਮਾਂਡ ਨੇ ਰਵਨੀਤ ਬਿੱਟੂ ਨੂੰ ਆਪਣੇ ਕਾਗਜ਼ਾਤ ਪੂਰੇ ਰੱਖਣ ਲਈ ਆਖ ਦਿੱਤਾ ਗਿਆ ਹੈ ਅਤੇ ਹੁਣ ਰਵਨੀਤ ਬਿੱਟੂ ਨੇ ਵੀ ਜਿਹੜਾ ਕਾਗਜ਼ਾਤ ਪੂਰੇ ਕਰਨੇ ਸ਼ੁਰੂ ਕਰ ਦਿੱਤੇ ਨੇ ਤੇ ਬਿੱਟੂ ਵੀ ਕੇਂਦਰੀ ਲੀਡਰਸ਼ਿਪ ਦੇ ਇਸ਼ਾਰੇ ਦੀ ਉਡੀਕ ਕਰ ਰਹੇ ਨੇ ਕਿ ਉਹਨਾਂ ਨੇ ਕਿਸ ਸੂਬੇ ਵਿੱਚੋਂ ਰਾਜ ਸਭਾ ਲਈ ਆਪਣੇ ਨਾਮਜ਼ਦਗੀ ਕਾਗਜ਼ ਭਰਨੇ ਨੇ। ਇਹ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਭਾਜਪਾ ਦੀ ਸਿਖਰਲੀ ਲੀਡਰਸ਼ਿਪ ਉਹਨਾਂ ਨੂੰ ਮੱਧ ਪ੍ਰਦੇਸ਼ ਤੋਂ ਜੋਤਿਰਾਦਿੱਤਿਆ ਸਿੰਧੀਆ ਦੀ ਥਾਂ ਰਾਜ ਸਭਾ 'ਚ ਭੇਜ ਸਕਦੀ ਹੈ। ਜੋਤਿਰਾਦਿੱਤਿਆ ਸਿੰਧੀਆ ਵੀ ਕਾਂਗਰਸ ਚੋਂ ਭਾਜਪਾ ਚ ਆਏ ਸੀ, ਕਿਉਂਕਿ ਜੋਤੀਰਾਦਿੱਤਿਆ ਲੋਕ ਸਭਾ ਚੋਣਾਂ ਜਿੱਤ ਗਏ ਨੇ, ਜਿਸ ਤੋਂ ਬਾਅਦ ਰਾਜ ਸਭਾ ਵਾਲੀ ਸੀਟ ਜਿਹੜੀ ਹੈ ਉਹ ਖਾਲੀ ਹੋ ਗਈ ਹੈ। ਪੰਜਾਬ ਯੂਥ ਕਾਂਗਰਸ ਤੋਂ ਆਪਣੇ ਸਫ਼ਰ ਦੀ ਸ਼ੁਰੂਆਤ ਕਰਨ ਵਾਲੇ ਮਰਹੂਮ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਪੋਤਰੇ ਰਵਨੀਤ ਸਿੰਘ ਬਿੱਟੂ ਨੇ ਕਾਂਗਰਸ ਦੀ ਟਿਕਟ ਤੇ ਤਿੰਨ ਵਾਰ ਲੋਕ ਸਭਾ ਚੋਣ ਜਿੱਤੀ। ਸਭ ਤੋਂ ਪਹਿਲਾਂ ਉਹ ਸ਼੍ਰੀ ਅਨੰਦਪੁਰ ਸਾਹਿਬ, ਫਿਰ ਲੁਧਿਆਣੇ ਤੋਂ ਦੋ ਵਾਰ ਲੋਕ ਸਭਾ ਲਈ ਚੁਣੇ ਜਾਂਦੇ ਰਹੇ। 2024 ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਉਹ ਕਾਂਗਰਸ ਨੂੰ ਛੱਡ ਕੇ ਭਾਜਪਾ 'ਚ ਚਲੇ ਗਏ ਅਤੇ ਲੁਧਿਆਣਾ ਤੋਂ ਟਿਕਟ ਲੈ ਕੇ ਉਮੀਦਵਾਰ ਵੀ ਬਣ ਗਏ ਭਾਜਪਾ ਦੇ, ਪਰ ਉਹਨਾਂ ਨੂੰ ਕਾਂਗਰਸ ਦੇ ਅਮਰਿੰਦਰ ਸਿੰਘ ਰਾਜਾ ਵੜਿੰਗ ਤੋਂ ਹਾਰ ਦਾ ਮੂੰਹ ਦੇਖਣਾ ਪਿਆ। ਹਾਰ ਤੋਂ ਬਾਅਦ ਵੀ ਭਾਜਪਾ ਨੇ ਉਹਨਾਂ ਨੂੰ ਮੋਦੀ ਸਰਕਾਰ 'ਚ ਕੇਂਦਰੀ ਰਾਜ ਮੰਤਰੀ ਬਣਾਇਆ। ਜ਼ਿਕਰਯੋਗ ਹੈ ਕਿ ਰਾਜ ਸਭਾ ਦੀਆਂ ਸੀਟਾਂ ਤੇ ਉਹ ਚੋਣਾਂ ਹੋ ਰਹੀਆਂ ਨੇ, ਜਿਸ ਵਿੱਚ ਮੱਧ ਪ੍ਰਦੇਸ਼ ਤੇ ਰਾਜਸਥਾਨ ਦੀਆਂ ਸੀਟਾਂ ਵੀ ਸ਼ਾਮਲ ਨੇ। ਦੋਵਾਂ ਸੂਬਿਆਂ ਵਿੱਚ ਵੀ ਭਾਜਪਾ ਕੋਲ ਬਹੁਮਤ ਹੈ ਤੇ ਉੱਥੋਂ ਰਵਨੀਤ ਬਿੱਟੂ ਦਾ ਰਾਜ ਸਭਾ 'ਚ ਜਾਣਾ ਕਿਤੇ ਸੌਖਾ ਹੈ। ਇਹ ਕਿਆਸ ਲਾਏ ਜਾ ਰਹੇ ਨੇ ਕਿ ਬਿੱਟੂ ਨੂੰ ਮੱਧ ਪ੍ਰਦੇਸ਼ ਤੋਂ ਹੀ ਰਾਜ ਸਭਾ ਭਾਜਪਾ ਭੇਜਣਾ ਚਾਹੁੰਦੀ ਹੈ। ਸੂਤਰਾਂ ਦੀ ਮੰਨੀਏ ਕਿ ਰਵਨੀਤ ਬਿੱਟੂ ਨੂੰ ਪਹਿਲਾਂ ਹਰਿਆਣੇ ਤੋਂ ਰਾਜ ਸਭਾ ਭੇਜਣ ਦੀ ਤਿਆਰੀ ਕੀਤੀ ਜਾ ਰਹੀ ਸੀ, ਪਰ ਰਵਨੀਤ ਬਿੱਟੂ ਨੇ ਇਸ ਮਾਮਲੇ ਦੇ ਵਿੱਚ ਹੱਥ ਖੜੇ ਕਰਤੇ। ਕਾਰਨ ਕੀ ਹੈ? ਕਾਰਨ ਦੋ ਨੇ। ਇੱਕ ਤਾਂ ਰਵਨੀਤ ਬਿੱਟੂ ਵਾਲੇ ਪਾਸਿਓਂ ਹੈ। ਉਹ ਕਾਰਨ ਇਹ ਹੈ ਕਿ ਰਵਨੀਤ ਬਿੱਟੂ, ਕਿਉਂਕਿ ਪੰਜਾਬ ਤੇ ਹਰਿਆਣੇ ਦੇ ਕੁਝ ਮਸਲੇ ਨੇ, ਜਿਹਦੇ ਵਿੱਚ SYL ਦਾ ਇੱਕ ਮੁੱਦਾ ਹੈ। ਰਵਨੀਤ ਬਿੱਟੂ ਰਾਜ ਸਭਾ ਜੇ ਹਰਿਆਣੇ ਤੋਂ ਬਣ ਜਾਂਦੇ ਤੇ ਪੰਜਾਬ ਦੇ ਖਿਲਾਫ ਕਿਵੇਂ ਬੋਲਦੇ ਸੀ? ਪੰਜਾਬ 'ਚੋਂ ਤਾਂ ਰਵਨੀਤ ਬਿੱਟੂ ਦੀ ਪਹਿਲਾਂ ਫੱਟੀ ਪੁੱਚੀ ਪਈ ਹੈ ਸਿੱਖ ਮਸਲਿਆਂ ਨੂੰ ਲੈ ਕੇ, ਰਹਿੰਦੀ ਖੁੰਦੀ ਪਾਣੀ ਵਾਲੇ ਮਸਲੇ ਨੂੰ ਲੈ ਕੇ ਫੱਟੀ ਪੋਚ ਦਿੱਤੀ ਜਾਣੀ ਸੀ, ਤਾਂ ਰਵਨੀਤ ਬਿੱਟੂ ਕਿਵੇਂ ਬੋਲਦੇ? ਇਸ ਕਰਕੇ ਰਵਨੀਤ ਬਿੱਟੂ ਨੇ ਕਿਹਾ ਕਿ ਭਾਈ ਮੈਂ ਹਰਿਆਣੇ ਤੋਂ ਨਹੀਂ ਜਾਣਾ, ਮੈਨੂੰ ਭਾਵੇਂ ਤਾਮਿਲਨਾਡੂ ਤੋਂ ਭੇਜ ਦਿਓ। ਇਹ ਮੈਂ ਆਪਣੇ ਕੋਲੋਂ ਕਹਿ ਰਿਹਾ ਕਿ ਉਹਨਾਂ ਨੇ ਕਿਹਾ ਕਿ ਕਿਤੇ ਵੀ ਭੇਜ ਦਿਓ, ਪਰ ਹਰਿਆਣੇ ਤੋਂ ਨਹੀਂ ਮੈਂ ਜਾਣਾ। ਇਸ ਕਰਕੇ ਰਵਨੀਤ ਬਿੱਟੂ ਨੇ ਹੱਥ ਖੜੇ ਕਰਤੇ, ਭਾਜਪਾ ਨੇ ਇਹਦਾ ਬਦਲਵਾਂ ਰਾਹ ਲੱਭਿਆ। ਦੂਜਾ ਕਾਰਨ ਇਹ ਹੈ ਕਿ ਰਵਨੀਤ ਬਿੱਟੂ ਤੋਂ ਪਹਿਲਾਂ ਹਰਿਆਣਾ ਕਾਂਗਰਸ ਦੇ ਕਈ ਸੀਨੀਅਰ ਆਗੂ ਇਸ ਰਾਜ ਸਭਾ ਵਾਲੀ ਸੀਟ ਤੇ ਅੱਖ ਟਿਕਾਈ ਬੈਠੇ ਆ। ਹਾਲਾਂਕਿ ਜਿੱਤ ਕੋਈ ਪੱਕੀ ਨਹੀਂ, ਇਹਦੇ ਬਾਰੇ ਅੱਗੇ ਗੱਲ ਕਰਦੇ ਹਾਂ ਕਿ ਅੱਖ ਟਿਕਾਈ ਬੈਠੇ ਸੀ। ਇਹ ਸਾਰੀ ਅੱਖ ਟਿਕਾਉਣ ਦੇ ਬਾਵਜੂਦ ਰਵਨੀਤ ਬਿੱਟੂ ਦਾ ਹਰਿਆਣਾ ਭਾਜਪਾ ਦੇ ਵਿੱਚ ਵਿਰੋਧ ਵੀ ਸ਼ੁਰੂ ਹੋ ਗਿਆ ਸੀ ਕਿ ਨਹੀਂ, ਰਵਨੀਤ ਬਿੱਟੂ ਨੂੰ ਨਹੀਂ, ਤੁਸੀਂ ਕਿਸੇ ਹਰਿਆਣੇ ਦੇ ਆਗੂ ਨੂੰ ਹੀ ਟਿਕਟ ਦਿਓ। ਇਸ ਤੋਂ ਬਾਅਦ ਭਾਜਪਾ ਨੇ ਇਸ ਮਾਮਲੇ ਦੇ ਵਿੱਚ ਇਹ ਗੱਲ ਸੋਚੀ ਕਿ ਲੋਕ ਸਭਾ ਤੋਂ ਬਾਅਦ ਬੇਸ਼ੱਕ ਹਰਿਆਣੇ ਦੇ ਵਿੱਚ ਉਹਨਾਂ ਦੀ ਸਥਿਤੀ ਠੀਕ ਨਹੀਂ, ਉੱਤੋਂ ਵਿਧਾਨ ਸਭਾ ਦੀਆਂ ਚੋਣਾਂ ਦਾ ਐਲਾਨ ਹੋ ਗਿਆ, ਅਜਿਹੇ ਵਿੱਚ ਜੇ ਰਵਨੀਤ ਬਿੱਟੂ ਨੂੰ ਅਸੀਂ ਧੱਕੇ ਨਾਲ ਰਾਜ ਸਭਾ ਲਈ ਭੇਜ ਵੀ ਦਿੰਨੇ ਆ, ਹਰਿਆਣੇ ਤੋਂ ਟਿਕਟ ਦੇ ਵੀ ਦਿੰਨੇ ਆ, ਨਾਮਜ਼ਦਗੀਆਂ ਦਾਖਲ ਵੀ ਕਰਾ ਦਿੰਨੇ ਆ, ਤਾਂ ਇਹਦੇ ਨਤੀਜੇ ਹਰਿਆਣੇ ਦੀਆਂ ਵਿਧਾਨ ਸਭਾ 'ਚ ਬਹੁਤੇ ਚੰਗੇ ਨਹੀਂ ਹੋਣੇ, ਨੁਕਸਾਨ ਝੱਲਣਾ ਪੈ ਸਕਦਾ। ਇਹ ਇੱਕ ਵੱਡਾ ਕਾਰਨ ਆ। ਦੂਜਾ ਇਹ ਵੀ ਕਾਰਨ ਹੈ ਕਿ ਇਹ ਕੋਈ ਸੇਫ ਸੀਟ ਨਹੀਂ, ਭਾਜਪਾ ਦੇ ਕੋਲੇ ਬਹੁਮਤ ਵਾਲਾ ਨੰਬਰ ਨਹੀਂ ਹੈਗਾ ਹਰਿਆਣੇ ਦੇ ਅੰਦਰ, ਤਿਕੜਮਬਾਜ਼ੀ ਕਰਕੇ ਲੈ ਜਾਵੇ ਤਾਂ ਕੀ ਕਹਿਣੇ।
ਵਿਰੋਧੀ ਧਿਰ ਕੋਲੇ ਆ। ਜਿਵੇਂ ਲੋਕ ਸਭਾ ਚੋਣਾਂ ਦਾ ਐਲਾਨ ਹੋਇਆ, ਜੇਜੇਪੀ ਟੁੱਟ ਗਈ, ਅੱਧੀ ਕਾਂਗਰਸ 'ਚ ਅੱਧੀ ਭਾਜਪਾ 'ਚ, ਮਾਂ ਪਿਓ ਮਾਫ ਕਰਨਾ ਮਾਂ ਪੁੱਤ ਰਹਿ ਗਏ ਜੇਜੇਪੀ 'ਚ, ਨੈਣਾ ਚੌਟਾਲਾ ਤੇ ਦੁਸ਼ਯੰਤ ਚੌਟਾਲਾ, ਬਾਕੀ ਤਾਂ ਸਾਰੇ ਤਿੱਤਰ ਬਿੱਤਰ ਹੋ ਗਏ, ਦਵਿੰਦਰ ਬਬਲੀ, ਫਲਾਨਾ ਧਮਕਾਨਾ ਸਾਰੇ ਚਲੇ ਗਏ। ਹੁਣ ਇਸ ਕਰਕੇ ਹਰਿਆਣੇ ਵਾਲੀ ਸੀਟ ਸੇਫ ਨਹੀਂ। ਬਿੱਟੂ ਇਸ ਗੱਲੋਂ ਵੀ ਡਰਦੇ ਸੀ ਕਿ ਕਿਤੇ ਜੇ ਵੋਟਾਂ ਪੈ ਗਈਆਂ, ਮੇਰੇ ਤਾਂ ਕੇਂਦਰੀ ਰਾਜ ਮੰਤਰੀ ਵਾਲਾ ਉਹਦਾ ਵੀ ਜਾਂਦਾ ਰਹੂਗਾ, ਜੇ ਮੈਂ ਹਾਰ ਗਿਆ ਰਾਜ ਸਭਾ ਦੀ ਚੋਣ ਤੇ ਉੱਤੋਂ ਕਿਰਕਰੀ ਜਿਹੜੀ ਹੋਊਗੀ ਉਹ ਦੂਰੀ ਹੋਊਗੀ। ਇਸ ਕਰਕੇ ਮੱਧ ਪ੍ਰਦੇਸ਼ ਤੋਂ ਰਾਜ ਸਭਾ 'ਚ ਬਿੱਟੂ ਦਾ ਜਾਣਾ ਲਗਭਗ ਹੁਣ ਤੈਅ ਹੋ ਚੁੱਕਿਆ ਹੈ।